ਆਹ ਸਾਰੰ ਮਿਲਕੋਟ ਲਈ ਵੀ ਵਿੱਚ ਬੜੇ ਰਹੋ ਜੀ ਪੀਡੀਏ ਦੇ ਨਾਲ ਲਾਓ ਜੀ ਚੱਲ ਪਿਆ ਜੀ ਬਾਜ਼ਾਰ ਆਪਣਾ ਤੇਲੀ ਵਾਲਾ ਦੇਖੋ ਸੂਟ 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 ਸ਼ਾਲ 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 ਆ ਵੀ ਬਹੁਤ ਜਿਆਦਾ ਪਹੁੰਚ ਗਏ ਜੀ ਆਪਾਂ ਤੇਲੀਆ ਵਾਲੇ ਬਾਜ਼ਾਰ ਦੇ ਵਿੱਚ ਕੱਪੜੇ ਦੀ ਮਾਰਕੀਟ ਭੀੜ ਭੜੱਕਾ ਦੇਖੋ ਬੀਬੀਆਂ ਦਾ ਤੇਲੀਆ ਵਾਲੇ ਬਾਜ਼ਾਰ ਦੇ ਵਿੱਚ ਕਿੰਨਾ ਜਿਆਦਾ ਆ देखिए कि सोनी एम्ब्रॉयडरी आगे पर कलेक्शन

ആ ചുണ് ആ है, कितने प्यारे प्यारे सूट ठीक है जी और ये वर्क की वैरायटी मिलती थी, है ये नेचुरल करेब के ऊपर ही ये वेलवेट के ऊपर है जी ठीक है जी ये जो आजकल सीमर में हैंड वर्क चल रहे है। जैसा कि ये देखो जी ये शर्ट है और इसकी प्लेन सलवार होगी जी और वो पटका वर्क होगा ये भी शर्ट का डिज़ाइन है ठीक है जी ये ऑल ओवर का डिज़ाइन है इसका ਇਹ ਪੂਰਾ ਆਪਕੋ ਸੈੱਟ ਮਿਲੇਗਾ ਜੀ ਇਸ ਸਲਵਾਰ ਵੀ ਨਾਲ ਹੋਏਗੀ ਔਰ ਦੁਪੱਟਾ ਵੀ ਨਾਲ ਹੋਏਗਾ। ਜਿਹਾ ਕਿ ਇਹ ਉਪੱਟਾ ਹੈ ਇਸ ਦਾ। ਦੇਖੋ ਮਤਲਬ ਇਹ ਵੀ ਉਪੱਟਾ ਹੈ। ਠੀਕ ਹੈ ਜੀ। ਕੋਈ ਇਹ ਵਾਈਟ ਮਹੀ ਜੀ ਦੇਖੋ ਇਹ ਥ੍ਰੈਡ ਦਾ ਕੰਮ ਆਇਆ ਵਾਈਟ ਮੇਂ। ਦੇਖੋ ਜੀ ਇਹ ਹੈਗਾ ਥ੍ਰੈਡ ਦਾ ਕੰਮ ਬਹੁਤ ਸੋਹਣਾ ਕੀਤਾ ਹੋਇਆ ਬਹੁਤ ਸੋਹਣੀ ਡਿਜ਼ਾਈਨਿੰਗ ਆ। ਕੀ ਕਹਿਣੇ ਨੇ ਡਾਈਏਬਲ ਕਪੜਾ ਤੁਸਾਰਾ ਡਾਈ ਵੀ ਕਰਵਾ ਸਕਦੇ ਹੋ। ਵਾਈਟ ਰੱਖਣਾ ਔਰ ਵਾਈਟ ਰੱਖਣਾ ਜਿੱਦਾਂ ਵੀ ਤੁਹਾਡੀ ਚੋਇਸ ਆ ਤੁਸੀਂ ਓਦਾਂ ਕਰਵਾ ਸਕਦੇ ਹੋ। ਸੀਮੇ ਦੇਖੋ ਜੀ ਹੈਂਡ ਵਰਕ ਆਇਆ। ਆ ਹੈਗਾ ਹੈਂਡਵਰਕ ਦਾ ਕੰਮ ਸਾਰਾ ਬਹੁਤ ਸੋਹਣੀ ਕਲੈਕਸ਼ਨ ਆ ਜੀ ਬਹੁਤ ਸੋਹਣੀ ਇੱਕ ਤੋਂ ਪ੍ਰਿੰਟਡ ਜੋ ਹੈ ਪਿਓਰ ਕੇ ਸੂਟ ਜਿਹਾ ਕਿ ਇਹ ਬਰਬਰੀ ਪ੍ਰਿੰਟ ਕੇ ਸੂਟ ਹੈ ਠੀਕ ਹੈ ਇਹ ਹੈਗੀ ਹੈ ਜੀ ਬਰਬਰੀ ਪ੍ਰਿੰਟਿੰਗ ਸਾਰੇ ਕਲਰ ਬਹੁਤ ਨੇ ਇਹਦੇ ਵਿੱਚ ਸਾਰੇ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ ਚੈੱਕ ਕਰੋ ਜੀ ਸਾਰੇ ਅਗਰ ਕਿਸੇ ਨੇ ਆਨਲਾਈਨ ਮੰਗਵਾਉਣਾ ਹੋਵੇ ਬਿਰੇ ਹੁਣੀਆਂ ਦਾ ਕੰਟੈਕਟ ਕਰੇ ਬੇ ਜੀ ਦੇਖੋ ਜੀ ਨੈਚੁਰਲ ਕ੍ਰੇਪ ਤੇ ਇਸਕੇ ਵੀ ਆਪਕੋ ਕਲਰ ਮਿਲ ਜਾਏਗੇ ਜੀ ਠੀਕ ਹੈ ਇਹਦੇ ਵਿੱਚ ਵੀ ਕਹਿੰਦੇ ਕਲਰ ਮਿਲ ਜਾਣਗੇ ਨੇਚਰਲ ਕਰੇਵ ਆਹੇ ਇਹ ਪ੍ਰਿੰਟ ਵੀ ਦੇਖੋ ਨੇਚਰਲ ਕਰੇਵ ਇਹ ਵੀ ਨੇਚਰਲ ਕਰੇਵ ਦੇ ਵਿੱਚ ਪ੍ਰਿੰਟਿੰਗ ਦਾ ਬਹੁਤ ਸੋਹਣਾ ਸੂਟ ਆ ਠੀਕ ਹੈ ਬਾਕੀ ਆਪਕੋ ਨੰਬਰ ਦੇ ਦੇਗੀ ਜੀ ਹਾਂ ਹਾਂ ਆਪ ਕੰਟੈਕਟ ਕਰ ਲੈਣਾ ਆਪਾਂ ਨੰਬਰ ਵੀਰੇ ਹੁਣੀਆਂ ਦਾ ਪਾ ਦਾਂਗੇ ਜਿਨ੍ਹਾਂ ਨੇ ਵੀ ਜਿਹੜੇ ਵੀ ਕੱਪੜੇ ਦਾ ਕੋਈ ਵੀ ਰੇਟ ਪੁੱਛਣਾ ਹੋਵੇ ਇਹਨਾਂ ਤੋਂ ਪੁੱਛ ਸਕਦਾ ਫੋਨ ਕਰਕੇ ਪੁੱਛ ਲਿਓ ਜੀ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ ਡਿਜ਼ਾਈਨ ਨੇ ਫੈਬਰਿਕ ਬਹੁਤ ਸੋਹਣਾਗਾ ਆ ਦੇਖੋ ਆ ਵੀ ਕਿੰਨਾ ਸੋਹਣਾ ਚੀਜ਼ ਆਗੀ

अच्छा। ये खादी सिलक मिलेगी और गंजा मिलेगा जी और जी क्रीम मिलेगी जी ये गिलास और गंजा वाइट मिलेगा जी सेलफ रुपट्टा मिलेगा फुल पेवर का शिमर की दुपट्टे ये है गया दे शिमर दे दुपट्टे हाँ। टिश्यू शिमर टिश्यू शिमर च दुपट्टे ने गे है ये भी बहुत सोना कपड़ा का एक ये देखो ये हैंड वर्क Okay. कोई भी ड्रेस बनानी हो किसी बहन को पार्टी वेयर सब सूट मिलेगा आपको ये है क्या पाकिस्तानी सूट ये, ये शेड है जी और ये दुपट्टा है जी okay. इनर भी साथ में होगी और सलवार भी साथ में होगी ये है क्या जी पाकिस्तानी सूट कलर ये भाई कौन भी आपको बारह सौ रूपए का पूरा सूट है ठीक है जी बारह सौ रूपए का पूरा सूट विद इनर ये है पाकिस्तानी सूट ਇਹ ਪਿਓਰ ਕੀ ਆ ਆਈਟਮ ਜੈਸੀ ਇਹ ਹੈਗੀ ਹੈ ਜੀ ਪਿਓਰ ਦੀ ਆਈਟਮ ਦੇਖੋ ਕਿੰਨੇ ਸੋਹਣੇ ਕਲਰ ਨੇ ਇਹਦੇ ਵਿੱਚ ਇਹ ਪਿਓਰ ਦਾ ਕੱਪੜਾ ਹੈਗਾ ਪਿਓਰ ਕਾਜ ਅੱਛਾ ਬਹੁਤ ਸੋਹਣਾ ਕੱਪੜਾ ਹੈ ਜੀ ਫੈਬਰਿਕ ਇਹ ਪਿਓਰ ਦੇ ਵਿੱਚ ਹੈਗਾ ਬਰਕ ਲਈ ਵੀ ਸਹੀ ਆ ਵੈਸੇ ਵੀ ਲੈਸਸ ਵਗੈਰਾ ਲਗਣਾ ਬਹੁਤ ਸੋਹਣੀ ਚੀਜ਼ ਆ ਕੋਈ ਵੀ ਤਰ੍ਹਾਂ ਲੋ ਇੱਕ ਇਹ ਡਾਈਏਬਲ ਆਈਟਮ ਹੈ ਆ ਦੇਖੋ ਸੈਲਫ ਦੇ ਵਿੱਚ ਸ਼ਿਮਰ ਆ ਗਈ ਹਾਂ ਸੈਲਫ ਦੇ ਵਿੱਚ ਸ਼ਿਮਰ ਆ ਡਾਈਏਬਲ ਕੱਪੜਾ ਹੈਗਾ ਇਹ ਵੀ ਬਹੁਤ ਸੋਹਣਾਗਾ ਜੀ ਅੱਛਾ ਵੇ ਇਹ ਪਲੇਨ ਕਲਰ ਹੀ ਇਹ ਦੇਖੋ ਦਿਖਾ ਦੋ ਸੈ ਇਹ ਦੇਵਾਂਗੇ ਇਹਨਾਂ ਦਾ ਆਹ ਦੇਖੋ ਆ ਵੀ ਵੈਰਾਈਟੀ ਹੈਗੀ ਇਹਨਾਂ ਕੋਲੇ ਇਸਕੇ ਵੀ ਬੇਨ ਆਪਕੋ 10 ਕਲਰ ਮਿਲੇਗੇ ਇਸਕੇ ਇਹ ਕਪੜਾ ਕੀ ਆ ਇਹ ਕ੍ਰਸ਼ ਮੇ ਹੈ ਜੀ ਅਭੀ ਨਿਆ ਹੀ ਚਲਾਦਾ ਇਹ ਕਪੜਾ ਲਾਈਟ ਵੇਟ ਹੈ ਔਰ ਵੀ ਹਾਂ ਬਹੁਤ ਸਹੀ ਗੱਲ ਆ ਲਾਈਟ ਵੇਟ ਆ ਇਹ ਕ੍ਰਸ਼ ਦੇ ਵਿੱਚ ਸ਼ਾਈਨ ਵਾਲਾ ਕਪੜਾ ਹੈਗਾ ਇਹਦੇ ਵਿੱਚ ਕਹਿੰਦੇ ਬਾਦੂ ਕਲਰ ਪਏ ਨੇ ਆਪਣੇ ਕੋਲੇ ਆ ਵੀ ਇਹਦੇ ਵਿੱਚ ਮਾਸਟਰਡ ਕਲਰ ਵੀ ਤੇ ਤੁਸੀਂ ਲੈ ਪਿਆਰੀ ਚੀਜ਼ ਹੈ ਵੀ ਇਹਦੀ ਇਹ ਇੱਕ ਹੀ ਕਪੜਾ ਵੀਰੇ ਇਸ ਜੌਰਜਟ ਸ਼ਿਮਰ ਆਈਜੀ ਅਭੀ ਨੇ ਨਹੀਂ ਚਲੀ ਇਹ ਬਿਲਕੁਲ ਚੀਜ਼ ਅੱਛਾ ਇਹ ਹੈਗੀ ਜੀ ਜੌਰਜਟ ਸ਼ਿਮਰ ਕਹਿੰਦੇ ਨਵੀਂ ਚਲੀ ਆ ਹਜੇ ਇਹ ਚੀਜ਼ ਸਾਡੇ 5 6 ਮੀਟਰ ਦਾ ਸੂਟ ਹੁੰਦਾ ਹੈ ਪੇਸੇ 5 ਮੀਟਰ ਦੇ ਲਗਾਤੇ ਕਪੜੇ ਦੀ ਫੁੱਲ ਗਾਰੰਟੀ ਮਸ਼ੀਨ 'ਚ ਦੋ ਲੋ ਹਾਸੇ ਦੋ ਲੋ ਜਿਸ ਤਰ੍ਹਾਂ ਮਰਜੀ ਧੋ ਪਹਿਨੋ ਕੋਈ ਦਿੱਕਤ ਨਹੀਂ ਆਉਂਦੀ ਠੀਕ ਆ ਕਹਿੰਦੇ ਕਪੜੇ ਦੀ ਕੋਈ ਵੀ ਸ਼ਿਕਾਇਤ ਨਹੀਂ ਤੁਸੀਂ ਕਿਵੇਂ ਵੀ ਵਾਸ਼ ਕਰੋ ਇਹਨੂੰ ਮਸ਼ੀਨ ਨਾਲ ਧੋ ਉਹ ਹੱਥ ਨਾਲ ਧੋ ਕੋਈ ਵੀ ਉਹ ਨਹੀਂ ਹੈਗਾ ਇਹਦਾ ਤੇ ਬਹੁਤ ਸੋਹਣਾ ਕਪੜਾ ਗਾਈ ਵੀ ਆ ਕਪੜਾ ਮੋਸਟ ਬਿਊਟੀਫੁਲ ਆ ਬਹੁਤ ਸੋਹਣਾਗਾ ਇਹ ਮੈਂ छह साल से सेल कर रहा हूँ आज तक कोई शिकायत नहीं है जी कनेडा अमेरिका तक के जा लिया ये कपड़ा जो एक दफे बहल ले जाती है दोबारा लेने आती है इस कपड़े को एक ही कपड़ा का इसको बोलते हैं जी विचित्रा सिलक बोलते हैं इसको अच्छा लेकिन इसके आज तक के कोई शिकायत है नहीं जी खराब नहीं हुआ बेफिक्र के ले जाऊ हर सीजन में दस हजार सूट सेल करता हूँ कपड़ा बचती है ये ये भी बहुत प्यारी चीज है जो बहने कहती है ना खादी सिलक इसके भी कलर मेरे पास बहुत मिलते हैं ये भी मैं दो तीन साल से सेल कर रहा हूँ अच्छा रिज कलर मिल जाएगी जी आप अभी है गे? ये सारे जॉर्जेट चुनेंगे हाँ वाले ਇਹ ਹਾਦਸੇ ਫੋਨ ਜੋਰਜ ਇਹ ਹੈਗਾ ਜੀ ਸਾਰਾ ਪ੍ਰਿੰਟ ਸੈਫ ਫੋਨ ਜੋਰਜਟ ਦੇ ਵਿੱਚ ਬਾਦੂ ਪ੍ਰਿੰਟਿੰਗ ਪਈ ਆ ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਰੰਗ ਨੇਗੇ ਤੇ ਪ੍ਰਿੰਟਿੰਗ ਆ ਕੀ ਦੇਖੋ ਇਹ ਹੈਗਾ ਸਹੀ ਹੈਗਾ ਬੈਲਵਟ ਦੇ ਵਿੱਚ ਵਰਕ ਇਹ ਹੈਗਾ ਵਰਕ ਵਾਲੀ ਆਈਟਮਸ ਇਹ ਹੈਗੀ ਬੈਲਵਟ ਦੇ ਵਿੱਚ ਬਰਕ ਆ ਸਾਰੀ ਪਲੇਨ ਬਾਟਮ ਆਉਗੀ ਇਹਨਾਂ ਦੇ ਨਾਲ ਪੇਰ ਬਰਕ ਵਾਲੇ ਸ਼ਰਟ ਆਉਗੀ ਇਹ ਵਾਈਟ ਫੈਬਰਿਕ ਆ ਤੁਸੀਂ ਡਾਈਏਬਲ ਕਰਾ ਸਕਦੇ ਹੋ ਉਧਰ ਸਾਰੇ ਬਰਕ ਵਾਲੇ ਹੈਵੀ ਵਰਕ ਵਾਲੀ ਚੀਜ਼ ਤਿੰਨੇ ਚਾਰ ਸਟਾਈਲ ਆ ਇਹਦੇ ਆ ਤੁਸੀਂ ਸਕਦੇ ਹੋ ਉਧਰ ਹੋਣਾ ਆਹੀਗੀ ਜਖੀਨ ਖਾਰ ਵੈਰਾਈਟੀ ਇਹਨਾਂ ਦੇ ਦੇਖੋ ਦੇ ਹੋਈ ਆ ਸਹੀ ਹੈ ਸਾਰੀ ਪ੍ਰਿੰਟਿੰਗ ਚੀਜ਼ ਇਹਨਾਂ ਦੀ ਸ਼ੈਫੂਨ ਦੇ ਵਿੱਚ ਹੀ ਚਨੂਨ ਦੇ ਸਾਰੇ ਤਰ੍ਹਾਂ ਦੇ ਕਲਰ ਬਹੁਤ ਸੋਹਣੇ ਨੇਗੇ ਉਹ ਵੀ ਡਾਈਏਬਲ ਉਹ ਵੀ ਪਲੇਨ ਦੇ ਵਿੱਚ ਉਹ ਹੈਗਾ ਪਾਕਿਸਤਾਨੀ ਸੂਟ ਲੈ ਇਹ ਦਿਖਾ ਦਿਓ ਪਾਕਿਸਤਾਨੀ ਸੂਟ ਦਾ ਨਹੀਂ ਇਹ ਪਲੇਨ ਹੈਗਾ ਟਿਸ਼ੂ ਵਾਲਾ ਜਿਹੜਾ ਇਹਨਾਂ ਨੇ ਡਾਈਏਬਲ ਕਰਵਾਇਆ ਘਰ ਦੇ ਲਈ ਆ ਵੀ ਹੈਗਾ ਵਾਈਟ ਦੇ ਵਿੱਚ ਡਾਈਏਬਲ ਕਰਵਾਇਆ ਇਹਨਾਂ ਨੇ ਆਪਣੇ ਖੁਦ ਦੇ ਘਰ ਦੇ ਲਈ ਕਰਵਾਇਆ ਆ ਜਿਹੜਾ ਆ ਜਿਹੜਾ ਹੈਗਾ ਕਲਰ ਆ ਇਸ ਕੱਪੜੇ ਦੇ ਵਿੱਚ ਕਰਵਾਇਆ ਹੋਇਆ ਇਹ ਪਲੇਨ ਦੇ ਵਿੱਚ ਆ ਇਹਦੀ ਬੋਟਮ ਹੋਣੀ ਪੈਂਦੀ ਜੀ ਹਾਂਜੀ ਆਪਾਂ ਇੱਕ ਕੱਪੜਾ ਕੀ ਹੈ ਵੀਰੇ ਜਿਮਮੀ ਚੂਰ ਔਰਗੰਝਾ ਜੀ ਜਿਮਮੀ ਚੂਰ ਔਰਗੰਝਾ ਜੀ ਇਹ ਸਟਾਫ ਕੋਲ ਪਾਰਟੀ ਵੇਅਰ ਸਮੂਠੇ ਜੀ ਹਮ ਆ ਇਹਨਾਂ ਕਿੰਨੇ ਦੇ ਕਲਰ ਮਿਲ ਜਾਨੇ ਆ 8-10 ਦੇਖੋ ਜੀ ਪੂਲ ਹੈਵੀ ਸ਼ਰਟ ਆ ਇਹਦੇ ਵਿੱਚ ਵਿਦ ਬਾਟਮ ਬਾਟਮ ਦੇ ਵੀ ਆ ਵਾਲਾ ਵਰਕ ਕੀਤਾ ਹੋਇਆ ਇਹਨਾਂ ਨੇ ਜਿਮੀਚੂ ਫੈਬਰਿਕ ਕਹਿੰਦੇ ਨੇ ਇਹਨੂੰ ਇਹਦੇ ਵਿੱਚ ਦੋ ਤਿੰਨ ਕਲਰ ਹੈਗੇ ਵੀ ਰਹੇ ਹੋਈਆਂ ਕੋਰ ਪੰਜ ਛੇ ਕਲਰ ਆ ਇਹਦਾ बिक ਚੁਕਾ ਆਈ ਬੱਚਾ ਵਾ ਇਹਦਾ ਕਹਿੰਦੇ ਸੇਲ ਹੋ ਗਿਆ ਇਹਦੇ ਨਾਲ ਦਾ ਪਰ ਹੈ ਹੈਗੇ ਆ ਚਾਰ ਪੰਜ ਕਲਰ ਹਾਂ ਜੇ ਤੁਸੀਂ ਚਾਹੋ ਨੇ ਉਹ ਲੈਣਾ ਆਰਡਰ ਕਰਨਾ ਤਾਂ ਮਿਲ ਜੂਗਾ ਇਹਦੇ ਵਿੱਚ ਆਹ ਵਾਲੇ ਕਲਰ ਨੇਗੇ ਜਿਮੀਚੂ ਫੈਬਰਿਕ ਆ ਇਹ ਬਹੁਤ ਸੋਹਣਾ ਸਟਾਫ ਆ ਇਹ ਵੀ ਸ਼ਾਈਨ ਵਾਲਾ ਕੱਪੜਾ ਦਾ ਇਹ ਸਾਰਾ ਜੈਪੂਰੀ ਪ੍ਰਿੰਟ ਹੈਗਾ ਤੇ ਕੱਪੜੇ ਦਾ ਨਾਮ ਕੀ ਕੱਪੜ ਵੀ ਬਹੁਤ ਸੋਹਣਾ ਹੈ ਇਹ অর্ਗੇਂਜ਼ਾ অর্ਗੇਂਜ਼ਾ ਚਾਹਾਂ অর্ਗੇਂਜ਼ਾ ਜੈਪੂਰੀ ਨਹੀਂ ਗੇ ਇਹ ਆਲ ਓਵਰ ਸੂਟ ਨੇਗੇ 5 5 ਮੀਟਰ ਰਿਵਾਜ ਬਦਨੇ ਦਾ ਹੂੰ ਓਕੇ ਅੱਛੇ ਚਨੂਨ ਦੇ ਵਿੱਚ ਹਾਂ ਉਹ ਚਨੂਨ ਦੇ ਡਬਲ ਸ਼ੈਡੇਡ ਆ ਇਹ ਚਨੂਨ ਦੇ ਵਿੱਚ ਜੈਪੂਰੀ ਆ ਵੀ ਬਹੁਤ ਸੋਹਣੀ ਹੈ ਇਹ ਵੀ ਜੈਪੂਰੀ ਹੈ ਜੀ ਚਨੂਨ ਦੇ ਵਿੱਚ ਤੁਸੀਂ ਇਹ ਵੀ ਲੈ ਸਕਦੇ ਹੋ ਇਹਨਾਂ ਦੇ ਵਿੱਚ ਆ ਜਿਹੜੇ ਕਲਰ ਨੇ ਆ ਖਾਦੀ ਦੇ ਖਾਦੀ ਛਿਲਕ ਦੇ ਵਿੱਚ ਡਾਈਏਬਲ ਕਰਵਾਇਆ ਕਪੜਾ ਡਾਈ ਕਰਵਾਇਆ ਇਹਨਾਂ ਨੇ ओरिजिनल ਤੇ ਵਾਈਟ ਖਾਦੀ ਵੀ ਹੈਗੀ ਆ ਤੁਸੀਂ ਕੋਈ ਵੀ ਕਪੜਾ ਡਾਈ ਕਰਵਾ ਸਕਦੇ ਹੋ ਬਹੁਤ ਸੋਹਣਾ ਕਪੜਾ ਹੈ ਵੀ ਵਰਕ ਦੇ ਲਈ ਜਾਂ ਵੈਸੇ ਵੀ ਤੁਸੀਂ ਸਟਿਚ ਕਰਵਾਉਣਾ ਕੁਝ ਵੀ ਲੈਸਸ ਵਗੈਰਾ ਲਗਾ ਕੇ ਇਹ ਕਰਵਾ ਸਕਦੇ ਹੋ ਆ ਹੈਗਾ ਜੋਰਜਟ ਦੇ ਵਿੱਚ ਕਹਿ ਦਿੰਨੇ ਆ ਪ੍ਰਿੰਟਿੰਗ ਇਹਨਾਂ ਦੀ ਇਹ ਬਿਲਕੁਲ ਪਿਓਰ ਬੰਬਰ ਮੈਂ ਪਿਓਰ ਬੰਬਰ ਹੈ ਜਿਹੜੀ ਪਹਿਲਾ ਪ੍ਰਾਣੀ ਮੈਂਬਰ ਆਉਂਦੀ ਹੁੰਦੀ ਸੀ ਉਹ ਚੀਜ਼ ਆ ਇਹ ਇਹ ਵੀ ਬਹੁਤ ਸੋਹਣੇ ਦੇ ਵਿੱਚ ਕਲਰ ਡਿਜ਼ਾਈਨ ਨੇਗੇ ਬਾਦੂ ਇਹਨਾਂ ਦੇ ਵੈਰਾਈਟੀ ਪਈ ਆ ਇਹ ਵਾਲੇ ਪ੍ਰਿੰਟਿੰਗ ਦੇ ਵਿੱਚ ਤੇ ਡਿਜ਼ਾਈਨ ਕਲਰ ਬਹੁਤ ਸੋਹਣੇ-ਸੋਹਣੇ ਪਏ ਨੇਗੇ ਜੇ ਕਿਸੇ ਨੂੰ ਇਹ ਕਲਰ ਸੋਹਣੇ ਪ੍ਰਿੰਟਿੰਗ ਕੀ ਬਾਤ ਹੈ ਇਹ ਤੁਹਾਨੂੰ ਲੱਗਵਾ ਬਹੁਤ ਵੈਰਾਈਟੀ ਹੈ ਜੀ ਪ੍ਰਿੰਟਾਂ ਦੇ ਵਿੱਚ ਇਹਨਾਂ ਦੇ ਇਹ ਹੈਗੀ ਹੈ ਜੀ ਖੀਨ ਖਾਬ ਦੇ ਵਿੱਚ ਵੈਰਾਈਟੀ ਇਹਦੇ ਵਿੱਚ ਆ ਹੈਗੀ ਆਪਣੇ ਕੋਲੇ ਪ੍ਰਿੰਟਿੰਗ ਫਲਾਵਰ ਨੇਗੇ ਡਿਜ਼ਾਈਨ ਵੀ ਇਹਨ ਡਿਫਰੈਂਟ ਹੈ ਹਾਂ ਡਿਜ਼ਾਈਨ ਡਿਫਰੈਂਟ ਹੈ ਇਹਦੇ ਵਿੱਚ ਇਹਦੇ ਵਿੱਚ ਕਲਰ 1 2 3 4 3 4 ਕਲਰ ਨੇਗੇ ਆ ਹੈਗਾ ਪਿੰਕ ਰਾਣੀ ਸ਼ੇਡ ਆ ਹੈਗਾ ਜੈਲੋ ਤਿੰਨ ਕਲਰ ਨੇਗੇ ਇਹਦੇ ਵਿੱਚ ਇਹ ਹੈਗੀ ਖੀਨ ਖਾਵ ਦੀ ਵੈਰਾਈਟੀ ਪੂਰੀ ਮਾਤਲ ਲੱਜੇ ਸੋਹਣਾ ਚੀਟ ਕੀ ਫਿਲਵਾੜ ਦੇ ਨੇ ਕਿੜਾ ਇਹ ਡਾਇਨਾ ਸਿਵਕੀਂ ਦਾ ਵੀ ਹੈ ਨਹੀਂ ਸ਼ਿਮਰ ਆ ਲਾਉ ਜਿਬੀਰੇ ਹੁਣੀਆਂ ਕੋਲ ਬਹੁਤ ਵੈਰਾਈਟੀ ਆ ਸਾਰੀ ਜੇ ਕਿਸੇ ਨਹੀਂ ਦੇ ਵਿੱਚ ਆ ਇਹ ਵੀ ਸ਼ਿਮਰ ਦੇ ਵਿੱਚ ਆ ਪ੍ਰਿੰਟਿੰਗ ਇਹ ਵੀ ਬਹੁਤ ਸੋਹਣੀ ਹੈਗੀ